ਪਰ ਇੱਕ ਗੱਲ ਅਸੀਂ ਯਾਦ ਰੱਖਣੀ ਹੈ ਕਿ ਭਾਈ ਜਦੋਂ ਸੱਚ ਦੀ ਪ੍ਰਾਪਤੀ ਹੋਣੀ ਹੈ, ਜੋ ਚੀਜ਼ ਅਸੀਂ ਬਾਹਰ ਲੱਭ ਰਹੇ ਹਾਂ ਉਹ ਸਾਡੇ ਅੰਦਰ ਹੀ ਹੈ। ਜੈ ਕਾਰਨ ਤਟ ਤੀਰਥ ਜਾਈ, ਰਤਨ ਪਦਾਰਥ ਕਟ ਹੀ ਮਾਹੀ। ਜਿੰਨਾ ਕਰਕੇ ਤੂੰ ਤੀਰਥਾਂ ਤੇ ਜਾ ਰਿਹਾ ਆ, ਉਹ ਤੇਰੇ ਅੰਦਰ ਹੀ ਬੈਠਾ ਹੈ ਭਾਈ। ਤੇ ਫਿਰ ਸਾਧ ਸੰਗਤ ਜੀ ਮਿਲਦਾ ਕਿਉਂ ਨਹੀਂ? ਕਿਉਂਕਿ ਅਸੀਂ ਗੁਰੂ ਦੀ ਗੱਲ ਨਹੀਂ ਜੀ ਮੰਨਦੇ। ਸਾਡੇ ਅੰਦਰ ਲਾਲਚ ਵੀ ਹੈ, ਦਵੈਸ਼ ਵੀ ਹੈ, ਈਰਖਾ ਵੀ ਹੈ, ਲਾਲਚ ਵੀ ਹੈ। ਸਾਧ ਸੰਗਤ ਜੀ ਜਿੰਨੇ ਵੀ ਬੁਰੇ ਕਰਮ ਨੇ ਉਹ ਸਾਡੇ ਅੰਦਰ ਨੇ। ਤੇ ਫਿਰ ਸਾਧ ਸੰਗਤ ਜੀ ਅਸੀਂ ਕਿਵੇਂ ਪ੍ਰਮਾਤਮਾ ਦੀ ਭਾਲ ਕਰੀਏ? ਜਿਵੇਂ ਦੁੱਧ ਹੈ ਸਾਧ ਸੰਗਤ ਜੀ, ਦੁੱਧ ਦੇ ਅੰਦਰ ਹੁਣ ਮੱਖਣ ਵੀ ਹੈ, ਘਿਓ ਵੀ ਹੈ, ਪਰ ਉਹ ਦਿਖਦਾ ਕਿਉਂ ਨਹੀਂ? ਤੇ ਸਾਧ ਸੰਗਤ ਜੀ ਐਸੇ ਤਰ੍ਹਾਂ ਹੀ ਹੈ, ਉਸ ਤੇ ਮਿਹਨਤ ਕਰਨੀ ਪਵੇਗੀ। ਸਾਧ ਸੰਗਤ ਜੀ ਉਸ ਨੂੰ ਗਰਮ ਕਰਨਾ ਪਵੇਗਾ, ਉਸ ਨੂੰ ਰਿੜਕਣਾ ਪਵੇਗਾ, ਜਾਗ ਲਾਣਾ ਪਵੇਗਾ। ਮਿਹਨਤ ਕਰਨ ਤੋਂ ਬਾਅਦ ਹੀ ਜੋ ਹੈ ਉਹ ਉਹਦੇ ਵਿੱਚੋਂ ਘਿਓ ਵੀ ਨਿਕਲਦਾ, ਮੱਖਣ ਵੀ ਨਿਕਲਦਾ ਹੈ। ਤੇ ਸਾਧ ਸੰਗਤ ਜੀ ਐਸੇ ਪ੍ਰਕਾਰ ਇੱਕ ਸਮੇਂ ਦੀ ਗੱਲ ਆ, ਇੱਕ ਰਾਜਾ ਆਪਣੇ ਮੰਤਰੀ ਨੂੰ ਕਹਿੰਦਾ ਆ, ਬੜਾ ਧਾਰਮਿਕ ਰਾਜਾ ਸੀ, ਕਿ ਮੰਤਰੀ ਜੀ ਮੈਂ ਪ੍ਰਮਾਤਮਾ ਦੇ ਦਰਸ਼ਨ ਦੀਦਾਰੇ ਕਰਨਾ ਚਾਹੁੰਦਾ ਹਾਂ, ਪਰ ਮੈਨੂੰ ਕੋਈ ਰਸਤਾ ਨਹੀਂ ਜੇ ਲੱਭ ਰਿਹਾ, ਮੈਂ ਬਹੁਤ ਭਟਕ ਆਇਆ। ਤੇ ਇਹ ਤੁਹਾਨੂੰ ਬੇਨਤੀ ਹੈ ਕਿ ਜਿੰਨਾ ਜਲਦੀ ਹੋ ਸਕੇ, ਇੰਨਾ ਸਮਾਂ ਤੁਹਾਡੇ ਕੋਲ ਹੈ, ਮੈਨੂੰ ਇਸ ਤਰ੍ਹਾਂ ਦਾ ਰਸਤਾ ਦੱਸੋ, ਕੋਈ ਐਸਾ ਸੰਤ ਮਹਾਪੁਰਸ਼ ਦੱਸੋ ਜੋ ਮੈਨੂੰ ਪ੍ਰਮਾਤਮਾ ਦਾ ਪਤਾ ਦੱਸੇ, ਮੈਂ ਪ੍ਰਮਾਤਮਾ ਦੀ ਭਾਲ ਕਰਨੀ ਹੈ। ਬੜਾ ਸੁਣਿਆ ਹੈ ਸਾਧੂ ਸੰਤਾਂ ਤੋਂ ਵੀ ਭਾਈ ਜੋ ਪਰਮਪਿਤਾ ਪ੍ਰਮਾਤਮਾ ਇੱਥੇ ਹੈ, ਉੱਥੇ ਹੈ। ਤੇ ਸਾਧ ਸੰਗਤ ਜੀ ਹੁਣ ਮੰਤਰੀ ਜ਼ਿੰਮੇਵਾਰੀ ਲੈਂਦਾ ਹੈ ਕਿ ਰਾਜਾ ਜੀ ਜੋ ਤੁਸੀਂ ਹੁਕਮ ਕੀਤਾ ਹੈ ਉਸ ਦੀ ਪਾਲਣਾ ਜ਼ਰੂਰ ਕੀਤੀ ਜਾਵੇਗੀ। ਹੁਣ ਸਾਧ ਸੰਗਤ ਜੀ ਪ੍ਰਮਾਤਮਾ ਦਾ ਪਤਾ ਦੱਸਣਾ, ਪ੍ਰਮਾਤਮਾ ਦੀ ਪ੍ਰਾਪਤੀ ਦਾ ਢੰਗ ਦੱਸਣਾ ਬੜਾ ਔਖਾ ਆ। ਤੇ ਉਹ ਬੜੇ ਸੰਤਾਂ ਮਹਾਂਪੁਰਸ਼ਾਂ ਕੋਲ ਮੰਤਰੀ ਜਾਂਦਾ ਹੈ ਕਿ ਭਾਈ ਕੋਈ ਰਸਤਾ ਹੀ ਲੱਭ ਜਾਵੇ। ਤੇ ਸਾਧ ਸੰਗਤ ਜੀ ਇਹ ਵੀ ਬਹੁਤ ਵੱਡੀ ਸੱਚਾਈ ਹੈ ਕਿ ਭਾਈ ਸਾਧੂਆਂ ਵਰਗੇ ਕੱਪੜੇ ਪਾ ਕੇ ਨਾ ਬਹੁਤੇ ਇਨਸਾਨ ਤੁਰੇ ਫਿਰਦੇ ਨੇ, ਪਰ ਉਹਨਾਂ ਵਿੱਚੋਂ ਜੋ ਸੱਚਾ ਸਾਧੂ ਹੈ ਉਹ ਕੋਈ ਵਿਰਲਾ ਹੀ ਹੈ। ਤੇ ਸਾਧ ਸੰਗਤ ਜੀ ਉਸ ਮੰਤਰੀ ਤੇ ਵੀ ਕਿਰਪਾ ਹੁੰਦੀ ਹੈ ਕਿ ਉਸ ਦਾ ਜੋ ਬੇਟਾ ਸੀ ਉਹ ਕਿਸੇ ਸਾਧੂ ਦਾ ਚੇਲਾ ਸੀ। ਜਦੋਂ ਆਪਣੇ ਪਿਤਾ ਨੂੰ ਪਰੇਸ਼ਾਨ ਦੇਖਦਾ ਆ ਕਿ ਪਿਤਾ ਜੀ ਤੁਸੀਂ ਕੁਝ ਦਿਨਾਂ ਤੋਂ ਪਰੇਸ਼ਾਨ ਰਹਿ ਰਹੇ ਹੋ, ਕੀ ਗੱਲ ਹੈ? ਹੁਣ ਜੋ ਮੰਤਰੀ ਹੈ ਸਾਧ ਸੰਗਤ ਜੀ ਆਪਣੇ ਬੱਚੇ ਨੂੰ ਸਾਰੀ ਗੱਲ ਦੱਸਦਾ ਕਿ ਰਾਜਾ ਨੇ ਮੈਨੂੰ ਇੱਕ ਕੰਮ ਕਿਹਾ ਆ ਤੇ ਕਿੰਨੇ ਦਿਨ ਹੋ ਗਏ, ਮੈਨੂੰ ਕੋਈ ਇਸ ਤਰ੍ਹਾਂ ਦਾ ਸੰਤ ਮਹਾਪੁਰਸ਼ ਮਿਲ ਹੀ ਨਹੀਂ ਜੇ ਰਿਹਾ ਜੋ ਰਾਜਾ ਨੂੰ ਇਹ ਦੱਸ ਦੇਵੇ, ਇਹ ਸਮਝਾ ਦੇਵੇ ਪ੍ਰਮਾਤਮਾ ਕਿੱਥੇ ਹੈ, ਕਿਵੇਂ ਮਿਲੇਗਾ।
ਕੋਈ ਇਸ ਦਾ ਜੋ ਜਵਾਬ ਹੈ ਉਹ ਦੇਣ ਵਾਲਾ ਹੈ ਹੀ ਨਹੀਂ। ਤੇ ਸਾਧ ਸੰਗਤ ਜੀ, ਉਸ ਦਾ ਜੋ ਬੱਚਾ ਹੈ ਉਹ ਪਿਤਾ ਜੀ ਨੂੰ ਬੇਨਤੀ ਕਰਦਾ ਹੈ, ਮੰਤਰੀ ਨੂੰ, ਕਿ ਪਿਤਾ ਜੀ ਇੱਕ ਵਾਰ ਮੈਨੂੰ ਰਾਜਾ ਦੇ ਨਾਲ ਮਿਲਾ ਦਿਓ, ਮੈਂ ਉਸ ਦੇ ਸਵਾਲਾਂ ਦੇ ਜਵਾਬ ਦੇਵਾਂਗਾ ਕਿ ਭਾਈ ਪ੍ਰਮਾਤਮਾ ਕਿੱਥੇ ਹੈ, ਮਿਲੇਗਾ ਕਿਵੇਂ। ਤਾਂ ਸਾਧ ਸੰਗਤ ਜੀ, ਅਗਲੇ ਦਿਨ ਕਿਉਂਕਿ ਮੰਤਰੀ ਨੂੰ ਪਤਾ ਸੀ ਮੇਰਾ ਜੋ ਬੱਚਾ ਆ ਕਿਸੇ ਸੰਤ ਮਹਾਂਪੁਰਸ਼ ਕੋਲ ਜਾਂਦਾ ਹੈ, ਉਸ ਦਾ ਚੇਲਾ ਹੈ, ਹੁਣ ਆਪਣੇ ਬੱਚੇ ਨੂੰ ਦਰਬਾਰ ਦੇ ਵਿੱਚ ਲੈ ਗਿਆ। ਰਾਜਾ ਵੀ ਬੜਾ ਪ੍ਰਸੰਨ ਹੁੰਦਾ ਕਿ ਭਾਈ ਮੰਤਰੀ ਕਿਸੇ ਨੂੰ ਲੈ ਕੇ ਆਇਆ ਹੈ। ਹੁਣ ਮੰਤਰੀ ਉਸ ਬੱਚੇ ਨੂੰ ਪੁੱਛਦਾ ਹੈ ਕਿ ਭਾਈ ਦੱਸੋ ਪ੍ਰਮਾਤਮਾ ਕਿੱਥੇ ਹੈ? ਤਾਂ ਸਾਧ ਸੰਗਤ ਜੀ, ਉਸ ਬੱਚੇ ਨੇ ਕਿਹਾ, ਰਾਜਾ ਜੀ ਪ੍ਰਮਾਤਮਾ ਤਾਂ ਤੁਹਾਡੇ ਅੰਦਰ ਹੈ। ਹੁਣ ਰਾਜਾ ਬੜਾ ਹੱਸਦਾ ਹੈ, ਕਿਉਂਕਿ ਸਾਧ ਸੰਗਤ ਜੀ ਸਾਡੇ ਮਨ 'ਚ ਇੱਕ ਦਵੈਸ਼ ਹੈ, ਸਾਡੇ ਮਨ 'ਚ ਦੁਚਿੱਤੀ ਹੈ ਕਿ ਭਾਈ ਪ੍ਰਮਾਤਮਾ dharmik ਸਥਾਨਾਂ ਤੇ ਹੁੰਦਾ ਹੈ, ਪ੍ਰਮਾਤਮਾ ਉੱਥੇ ਹੈ। ਰਾਜਾ ਬੜਾ ਹੈਰਾਨ ਹੈ। ਫਿਰ ਉਹ ਬੱਚੇ ਨੂੰ ਪੁੱਛਦਾ, ਜੇ ਮੇਰੇ ਅੰਦਰ ਹੈ ਮੈਨੂੰ ਦਿਖਾਈ ਕਿਉਂ ਨਹੀਂ ਜੇ ਦਿੰਦਾ? ਜੇ ਤੁਸੀਂ ਐਨੇ ਹੀ ਸੱਚ ਦੇ ਮਾਰਗ ਤੇ ਚੱਲਣ ਵਾਲੇ ਹੋ ਤਾਂ ਮੈਨੂੰ ਪ੍ਰਮਾਤਮਾ ਦੇ ਦਰਸ਼ਨ ਦੀਦਾਰੇ ਕਰਵਾਓ, ਮੈਂ ਤੁਹਾਨੂੰ ਨਿਵਾਜ ਦੇਵਾਂਗਾ ਤੇ ਇਹ ਜੋ ਰਾਜ ਭਾਗ ਹੈ ਮੈਂ ਤੁਹਾਨੂੰ ਦੇ ਦੇਵਾਂਗਾ। ਤੇ ਸਾਧ ਸੰਗਤ ਜੋ ਬੱਚਾ ਕਹਿੰਦਾ ਹੈ ਕਿ ਰਾਜਾ ਜੀ ਸਾਨੂੰ ਇਸ ਮਾਇਆ ਦੀ ਲੋੜ ਨਹੀਂ ਹੈ, ਇਹ ਮਾਇਆ ਨੇ ਹੀ ਤਾਂ ਸਾਨੂੰ ਭਰਮਾਇਆ ਹੋਇਆ ਹੈ। ਤੇ ਰਾਜਾ ਬੇਨਤੀ ਕਰਦਾ ਕਿ ਤੁਹਾਨੂੰ ਦਰਸ਼ਨ ਦੀਦਾਰੇ ਕਰਾਣੇ ਹੀ ਪੈਣਗੇ, ਦੱਸੋ ਪ੍ਰਮਾਤਮਾ ਕਿੱਥੇ ਹੈ, ਕਿਵੇਂ ਮਿਲੇਗਾ, ਅੱਜ ਹੀ ਮੈਂ ਦਰਸ਼ਨ ਕਰਨੇ ਨੇ। ਸਾਧ ਸੰਗਤ ਜੀ, ਹੁਣ ਬੱਚਾ ਕਹਿੰਦਾ ਹੈ ਕਿ ਰਾਜਾ ਜੀ ਸਭ ਤੋਂ ਪਹਿਲਾਂ ਮੇਰੇ ਲਈ ਕੁਝ ਦੁੱਧ ਲੈ ਕੇ ਆਓ। ਤੇ ਇੱਕ ਜੱਗ ਭਰ ਕੇ ਸਾਧ ਸੰਗਤ ਜੀ ਦੁੱਧ ਲਿਆਇਆ ਜਾਂਦਾ। ਹੁਣ ਜਦੋਂ ਦੁੱਧ ਆਉਂਦਾ ਹੈ, ਉਹ ਬੱਚਾ ਰਾਜਾ ਨੂੰ ਕਹਿੰਦਾ ਹੈ ਕਿ ਰਾਜਾ ਜੀ ਇਸ ਵਿੱਚੋਂ ਨਾ ਮੈਨੂੰ ਹੁਣੇ ਹੀ ਮੱਖਣ ਦਿਖਾਓ, ਇਸ ਦੁੱਧ ਵਿੱਚੋਂ ਹੀ ਮੈਨੂੰ ਘਿਓ ਦਿਖਾਓ ਇਸ ਜੱਗ ਦੇ ਵਿੱਚ। ਰਾਜਾ ਬੜਾ ਹੈਰਾਨ ਹੁੰਦਾ ਕਿ ਭਾਈ ਤੁਸੀਂ ਮੂਰਖ ਹੋ, ਇਸ ਤੇ ਮਿਹਨਤ ਕਰਨੀ ਪਵੇਗੀ, ਇਸ ਨੂੰ ਗਰਮ ਕਰਨਾ ਪਵੇਗਾ, ਉਸ ਤੋਂ ਬਾਅਦ ਠੰਡਾ ਕਰਕੇ ਇਸ ਨੂੰ ਜਾਗ ਲਾਣਾ ਪਵੇਗਾ ਤੇ ਫਿਰ ਕਿਤੇ ਜਾ ਕੇ ਇਸ ਨੂੰ ਰਿੜਕਣਾ ਪਵੇਗਾ, ਰਿੜਕਣ ਤੋਂ ਬਾਅਦ ਇਹ ਮੱਖਣ ਨਿਕਲੇਗਾ ਕਿ ਬਾਅਦ ਚ ਘਿਓ ਵੀ ਬਣੇਗਾ। ਹਰ ਚੀਜ਼ ਦਾ ਇੱਕ ਪ੍ਰੋਸੈਸ ਹੁੰਦਾ ਹੈ ਤੇ ਭਾਈ ਮਿਹਨਤ ਕਰਨੀ ਪਵੇਗੀ, ਇੱਕ ਪ੍ਰਕਿਰਿਆ ਹੈ, ਇੱਕ ਸਿਸਟਮ ਹੈ, ਇੱਕ ਢੰਗ ਹੈ, ਫਿਰ ਕਿਤੇ ਜਾ ਕੇ ਮੱਖਣ ਤੇ ਘਿਓ ਨਿਕਲਣਾ ਹੈ। ਤੇ ਸਾਧ ਸੰਗਤ ਜੀ, ਉਸ ਬੱਚੇ ਨੇ ਕਿਹਾ, ਬਸ ਰਾਜਾ ਜੀ ਇਹੀ ਮੇਰਾ ਜਵਾਬ ਹੈ ਕਿ ਬੈਠੇ ਬਿਠਾਏ ਪ੍ਰਮਾਤਮਾ ਦੇ ਦਰਸ਼ਨ ਦੀਦਾਰੇ ਨਹੀਂ ਜੀ ਹੁੰਦੇ। ਉਸ ਪ੍ਰਮਾਤਮਾ ਦੀ ਪ੍ਰਾਪਤੀ ਦਾ ਇੱਕ ਢੰਗ ਹੈ, ਉਸ ਪ੍ਰਮਾਤਮਾ ਦੀ ਪ੍ਰਾਪਤੀ ਦੀ ਇੱਕ ਪ੍ਰਕਿਰਿਆ ਹੈ ਭਾਈ।
ਜੇ ਉਸ ਦੇ ਦਰਸ਼ਨ ਦੀਦਾਰੇ ਕਰਨੇ ਨੇ ਨਾ, ਜਿਵੇਂ ਘਿਓ ਕੱਢਣ ਲਈ ਸਾਨੂੰ ਕਿੰਨਾ ਕੁਝ ਕਰਨਾ ਪੈਂਦਾ ਆ, ਇਹੀ ਰਾਜਾ ਜੀ ਪ੍ਰਮਾਤਮਾ ਸਾਡੇ ਅੰਦਰ ਆ ਤੇ ਸਾਨੂੰ ਗੁਰੂ ਵਾਲਾ ਬਣਨਾ ਪੈਂਦਾ ਹੈ, ਗੁਰੂ ਦੇ ਦਿਖਾਏ ਮਾਰਗ ਤੇ ਚੱਲਣਾ ਪੈਂਦਾ ਹੈ। ਜਿੰਨੇ ਵੀ ਮਨ 'ਚ ਦਵੈਸ਼, ਈਰਖਾ, ਇਹ ਵੈਰ ਵਿਰੋਧ, ਲਾਲਚ, ਇਹ ਕੱਢਣਾ ਪਵੇਗਾ। ਤੇ ਫਿਰ ਕਿਤੇ ਜਾ ਕੇ ਜਦੋਂ ਅਸੀਂ ਤਪ ਕਰਦੇ ਹਾਂ, ਜਪ ਕਰਦੇ ਹਾਂ, ਹੱਥਾਂ ਨਾਲ ਕਿਰਤ ਕਮਾਈਆਂ ਕਰਦੇ, ਜੀਭਾਂ ਨਾਲ ਪ੍ਰਮਾਤਮਾ ਦਾ ਸਿਮਰਨ ਕਰਦੇ ਹਾਂ ਰਾਜਾ ਜੀ, ਫਿਰ ਉਹ ਪਰਮ ਪਿਤਾ ਪ੍ਰਮਾਤਮਾ ਸਾਨੂੰ ਆਪਣੇ ਅੰਦਰੋਂ ਹੀ ਮਿਲ ਜਾਂਦਾ ਹੈ। ਸੋ ਆਓ ਭਾਈ, ਜੇ ਅਸੀਂ ਵੀ ਇਸ ਘਿਓ ਦੇ ਵਿੱਚੋਂ ਮੱਖਣ ਕੱਢਣਾ ਆ, ਘਿਓ ਕੱਢਣਾ, ਭਾਈ ਮਿਹਨਤ ਕਰਨੀ ਪਵੇਗੀ। ਜਿੰਨੇ ਵੀ ਸਾਡੇ ਮਨ ਦੇ ਵਿੱਚ ਦਵੈਸ਼ ਹੈ, ਲਾਲਚ ਹੈ, ਈਰਖਾ ਭਾਵਨਾ, ਬੁਰੇ ਕਰਮ ਨੇ ਨਾ, ਬੁਰੀ ਸੋਚ ਹੈ, ਅਸੀਂ ਉਸ ਨੂੰ ਬਾਹਰ ਕੱਢੀਏ। ਤੇ ਸਾਧ ਸੰਗਤ ਜੀ, ਜਦੋਂ ਅਸੀਂ ਇੰਨਾ ਕੁਝ ਕਰ ਲਵਾਂਗੇ, ਸਤਿਗੁਰਾਂ ਦੇ ਦਿਖਾਏ ਮਾਰਗ ਤੇ ਚੱਲਾਂਗੇ, ਤੇ ਬਹੁਤਾ ਕੁਝ ਤਿਆਗਣਾ ਵੀ ਪੈਂਦਾ ਭਾਈ, ਜਿਨ੍ਹਾਂ ਨੂੰ ਅਸੀਂ ਜ਼ਿੰਦਗੀ ਸਮਝਦੇ ਹਾਂ, ਕਿਉਂਕਿ ਉਹਨਾਂ ਨੇ ਸਾਡਾ ਵਿਨਾਸ਼ ਕਰਨਾ। ਬਹੁਤੇ ਜੀਵਾਂ ਤੋਂ ਸਾਧ ਸੰਗਤ ਜੀ ਨਸ਼ਾ ਹੀ ਨਹੀਂ ਜੇ ਛੱਡਿਆ ਜਾਂਦਾ। ਤੇ ਭਾਈ ਜੋ ਨਸ਼ਾ ਨਹੀਂ ਜੇ ਛੱਡ ਸਕਦੇ, ਉਹ ਕਿੱਥੋਂ ਪ੍ਰਮਾਤਮਾ ਦੀ ਭਾਲ ਕਰ ਲੈਣਗੇ? ਜੋ ਲਾਲਚ, ਦਵੈਸ਼, ਈਰਖਾ, ਵਾਸ਼ਨਾ ਨਹੀਂ ਜੇ ਛੱਡ ਸਕਦੇ ਭਾਈ, ਉਹ ਪ੍ਰਮਾਤਮਾ ਦੀ ਭਾਲ ਆਪਣੇ ਅੰਦਰੋਂ ਕਿੱਥੋਂ ਕਰ ਲੈਣਗੇ? ਕਿਉਂਕਿ ਹਰ ਚੀਜ਼ ਦਾ ਇੱਕ ਢੰਗ ਹੁੰਦਾ ਭਾਈ, ਤੇ ਜੋ ਢੰਗ ਗੁਰੂ ਦੱਸਦੇ ਨੇ ਉਸ ਤੇ ਚੱਲ ਕੇ ਹੀ ਅਸੀਂ ਜੀਵਨ ਸਫਲ ਕਰ ਸਕਦੇ ਹਾਂ। ਸੋ ਸਾਧ ਸੰਗਤ ਜੀ, ਆਓ ਅਸੀਂ ਵੀ ਗੁਰੂ ਵਾਲੇ ਬਣੀਏ, ਗੁਰੂਆਂ ਤੋਂ ਗੁਰਮੰਤਰ ਲਈਏ ਤੇ ਉਸ ਗੁਰਮੰਤਰ ਦੀ ਕਮਾਈ ਕਰੀਏ, ਇਮਾਨਦਾਰੀ ਵਾਲਾ ਜੀਵਨ ਬਤੀਤ ਕਰੀਏ। ਤੇ ਸਾਧ ਸੰਗਤ ਜੀ, ਜਿਵੇਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਨੇ ਕਿਹਾ ਸੀ ਨਾ, ਪੜੋ, ਜੁੜੋ, ਸੰਘਰਸ਼ ਕਰੋ। ਤੇ ਜਿੰਨੇ ਵੀ ਸਾਡੇ ਮਹਾਨ ਪੁਰਸ਼ ਹੋਏ ਨੇ, ਧੰਨ ਧੰਨ ਜਗਤ ਗੁਰੂ ਸਤਿਗੁਰੂ ਰਵਿਦਾਸ ਮਹਾਰਾਜ ਜੀ, ਧੰਨ ਧੰਨ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਜੀ, ਧੰਨ ਧੰਨ ਸਤਿਗੁਰੂ ਨਾਮਦੇਵ ਮਹਾਰਾਜ, ਧੰਨ ਧੰਨ ਸਤਿਗੁਰੂ ਸਦਨਾ ਜੀ, ਧੰਨ ਧੰਨ ਸਤਿਗੁਰੂ ਸੈਨ ਜੀ, ਧੰਨ ਧੰਨ ਸਤਿਗੁਰੂ ਨਾਨਕ ਦੇਵ ਮਹਾਰਾਜ, ਸਭਨਾਂ ਦਾ ਭਾਈ ਇੱਕੋ ਹੀ ਫਰਮਾਨ ਸੀ, ਜਿੰਨੀ ਵੀ ਗੁਰਬਾਣੀ ਉਹ ਸਾਡੇ ਜੀਵਨ ਨੂੰ ਹੀ ਸਫਲ ਕਰਦੀ ਹੈ। ਗੁਰਬਾਣੀ ਇਸ ਜਗ ਮੈਂ ਚਾਨਣ ਕਰਮ ਵਸੇ ਮਨ ਆਏ, ਮਨ ਰੇ ਨਾਮ ਜਪੋ ਸੁਖ ਹੋਏ। ਕਿ ਭਾਈ ਸੱਚਾ ਸੁਖ ਨਾਮ ਦੇ ਵਿੱਚ ਹੀ ਹੈ। ਸੁਖ ਸਾਗਰ ਸੁਰਤਰ ਚਿੰਤਾਮਨ ਕਾਮ ਦੇਨ ਬਸ ਜਾਗੈ। ਕਿ ਪ੍ਰਮਾਤਮਾ ਦੇ ਸਿਮਰਨ ਦੇ ਵਿੱਚ ਹਰ ਪ੍ਰਕਾਰ ਦਾ ਸੁੱਖ ਹੈ ਭਾਈ। ਸੁਖ ਸਾਗਰ, ਸੁੱਖਾਂ ਦਾ ਸਾਗਰ ਹੈ ਪ੍ਰਮਾਤਮਾ ਦਾ ਸਿਮਰਨ। ਤੇ ਜੇ ਸੱਚਾ ਸੁੱਖ ਲੈਣਾ ਹੈ ਨਾ ਸਾਧ ਸੰਗਤ ਜੀ, ਅਸੀਂ ਪ੍ਰਮਾਤਮਾ ਦਾ ਸਿਮਰਨ ਕਰੀਏ।